ਮਾਤਾ ਸ਼ਦੈਣ ਜੂ ਆ।
ਨਹੀਂ, ਮੇਰੀ ਗੱਲ ਸੁਣੋ, ਤੁਹਾਡੇ ਘਰੋਂ ਇੱਕ ਪੈਸਾ ਵੀ ਨਹੀਂ ਲੱਗਾ ਹੈਗਾ, ਠੀਕ ਆ ਨਾ? ਜੇ ਮੈਂ ਵਾਲ ਕਰਵਾ ਲਏ ਆ ਨਾ, ਤੇ ਇੰਨੇ ਤੰਗ ਨਾ ਹੋਵੋ। ਮੇਰਾ ਭਰਾ ਪੈਸੇ ਦੇ ਗਿਆ ਸੀ।
ਤੂੰ ਨਾ ਕਦੀ ਖੁਸ਼ ਹੋਈ, ਜਦੋਂ ਗੱਲ ਕਰਨੀ ਆ ਨਾ ਸੜੀ ਕਰਨੀ ਆ ਕੋਈ ਨਾ ਕੋਈ।
ਜਾ ਚੱਲ ਜਾ ਮੇਰੇ ਲਾਗੋਂ।
ਆਹ।
ਲੈ ਜਾ ਇਹਨੂੰ ਵੀ। ਲੱਗਾ ਬਹੁਤੀਆਂ ਗੱਲਾਂ ਕਰਨ।
ਉਹ ਅਸੀਂ ਤੇ ਜਾਣ ਡੇ ਸਿੱਧੇ, ਤੁਸੀਂ ਆਵਾਜ਼ ਮਾਰੀ ਆ।
ਜਾਓ ਨਾ, ਚੁੱਪ ਕੀਤੇ ਰਹੋ। ਮੱਥਾ ਮਾਰਨ ਦਾ ਨਹੀਂ ਕੋਈ ਫਾਇਦਾ ਹੈਗਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਹੋਣਾ ਕੀ ਆ, ਘਰੋਂ ਤੇ ਗਏ ਸੀ ਵੀ ਸਹੇਲੀ ਦਾ ਵਿਆਹ ਵਾ ਤੇ ਮੈਂ ਉਹਦੇ ਵਾਸਤੇ ਗਿਫਟ ਲਿਆਉਣਾ ਵਾ, ਤੇ ਵਾਲ ਅੰਤਰੇ ਖਿਲਾਰ ਕੇ ਨਾ ਤੇ ਕਰਵਾ ਕੇ ਆ ਗਈ ਆ। ਮੈਂ ਅੱਗੇ ਕਵਾਂ ਵੀ ਸਵੇਰ ਦੀ ਗਈ ਆ ਤੇ ਸ਼ਾਮਾਂ
ਤੇ ਚੱਲ ਜੇ ਕਰਾ ਹੀ ਲਿਆਈ ਆ ਤੇ ਆਖਰ ਕਿੱਧਰ ਦੀ ਆ ਗਈ ਆ, ਤੇ ਫੇਰ ਕੀ ਆ, ਕਰਾ ਲਿਆਈ ਆ ਸਾਡੀ ਨੂੰਹ।
ਮੇਰੀ ਸੁਣ ਗੱਲ, ਵਿਆਹ ਤੇ ਸਹੇਲੀ ਦਾ ਠੀਕ ਵਾ ਤੇ ਸੂਟ ਲੈਣ ਵੀ ਚੱਲੇ ਜੇ। ਉਹਨੇ ਮਾੜਾ ਜਿਹਾ ਫੋਨ ਕੀਤਾ, ਇਹਨੇ ਤੈਨੂੰ ਤਿਆਰ ਕਰ ਲਿਆ ਤੇ ਤੂੰ ਤਿਆਰ ਹੋ ਗਿਆ। ਜੇ ਵਿਆਹ 'ਚ ਉਹਨੇ ਸੱਦਣਾ ਸੀ, ਸਹੇਲੀ ਦੇ ਵੀ ਕੋਈ ਕਰਤੂਤ ਪੱਲੇ ਹੈਗੀ ਸੀ, ਕਾਰਡ ਦੇ ਕੇ ਜਾਂਦੀ ਘਰ।
ਅੱਧਾ ਹਫਤਾ ਤੈਨੂੰ ਹੋਇਆ ਬਾਹਰੋਂ ਆਈ ਨੂੰ ਤੇ ਉਹਨਾਂ ਨੇ ਵਿਆਹ ਰੱਖਤਾ ਉਹਦੇ ਘਰਦਿਆਂ ਨੇ। ਉਹ ਕਾਰਡ ਵੰਡੇ ਕਿ ਜਾਂ ਵਿਆਹ ਕਰਾਵੇ ਹੁਣ? ਮੈਂ ਨਾ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ। ਉਹਨੂੰ ਹੁਣ ਫੋਨ ਕਰਤਾ ਵਾ ਤੇ ਅਸੀਂ ਗਿਫਟ ਲੈ ਕੇ ਘਰ ਆਏ ਨਾ ਵਾ। ਜੇ ਜਾਣਾ ਹੋਏ ਤਾਂ ਵੀ ਤੁਹਾਡਾ ਇਹੋ ਹਾਲ, ਜਦੋਂ ਆ ਗਏ ਉਦੋਂ ਵੀ ਤੁਹਾਡਾ ਇਹੋ ਹਾਲ।
ਜਾ ਕੇ ਮੰਮੀ ਨੂੰ ਦੱਸਣਾ ਬਸ, ਉਹ ਢਿੱਡ 'ਚ ਗੱਲ ਰੜਕਣ ਡਈ, ਉਹੋ ਰੜਕੀ ਜਾਣ ਡਈ ਆ।
ਜੇ ਮੈਂ ਦੱਸਣਾ ਹੁੰਦਾ ਨਾ ਤੇ ਸਭ ਕੁਝ ਦੱਸ ਸਕਦੀ ਸੀ ਕਿ ਮੰਮੀ ਇੱਥੇ ਕੀ ਹੈਗਾ ਵਾ ਤੇ ਕੀ ਨਹੀਂ। ਮੈਂ ਇਦਾਂ ਦੀ ਨਹੀਂ ਹੈਗੀ।
ਤੇ ਅਸੀਂ ਕਦੋਂ ਮਨਾ ਕੀਤਾ ਵਾ? ਅਸੀਂ ਤੇ ਕਹਿੰਦੇ ਆ ਮੰਮੀ ਇੱਥੇ ਆਵੇ, ਉਹਨੂੰ ਵੀ ਪਤਾ ਲੱਗੇ।
ਇਹਦਾ ਮਤਲਬ ਇਹ ਨਹੀਂ ਆ ਕਿ ਵਿਆਹ
ਰੁਪਿੰਦਰ, ਆ ਕੱਪੜੇ ਬਾਅਦ ਚ ਪਾਵੀਂ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ। ਦੱਸੋ ਕੀ ਹੋਇਆ?
ਹੋਣਾ ਕੀ ਆ, ਤੇਰੇ ਕੀ ਇਰਾਦੇ ਵਿੱਚ ਵਾ? ਜਿਹੜੀਆਂ ਗੱਲਾਂ ਮੇਰੇ ਪੇਕੇ ਹੁੰਦੀਆਂ ਵਾ, ਕਿਸੇ ਨੂੰ ਪਤਾ ਨਹੀਂ ਲੱਗਦਾ? ਮੈਨੂੰ ਸਾਰਾ ਕੁਝ ਪਤਾ ਵਾ ਵੀ ਉੱਥੇ ਕੀ ਚੱਲਦਾ ਵਾ।
ਮੰਮੀ, ਕਿਹੜੀਆਂ ਗੱਲਾਂ ਵਾ, ਦੱਸੋ ਤੇ ਸਹੀ, ਮੈਨੂੰ ਵੀ ਪਤਾ ਲੱਗ ਜੇ। ਕਿਹੜੀਆਂ ਗੱਲਾਂ ਕਰਦੇ ਫਿਰਦੇ ਤੁਸੀਂ?
ਨੀ ਗੱਲਾਂ ਕਾਹਦੀਆਂ ਕਰਨੀਆਂ? ਤੂੰ ਤਾਂ ਕਹਿੰਦੀ ਸੀ ਮੰਮੀ ਤੂੰ ਸੈੱਟ ਵਟਾਤਾ ਵਾ, ਸੈੱਟ ਤੇ ਤੇਰੀ ਮਾਂ ਕੋ ਵਾ। ਆ ਜਿਹੜੀਆਂ ਕਰਤੂਤਾਂ ਤੇਰੀ ਮਾਂ ਕਰਦੀ ਫਿਰਦੀ ਆ ਨਾ, ਉਹ ਚੰਗੀਆਂ ਨਹੀਂ ਕਰਦੀ। ਤੂੰ ਮੇਰੇ ਸਿਰ ਤੇ ਸਾਰਾ ਗੋਗਾ ਪਾਤਾ, ਮੰਮੀ ਨੇ ਲੁਕਾ ਲਿਆ ਵਾ, ਮੰਮੀ ਨੇ ਆਹ ਕੀਤਾ, ਮੰਮੀ ਨੂੰ ਚੰਗੀ ਭਲੀ ਨੂੰ ਸ਼ਦੈਣ ਬਣਾਤਾ ਤੂੰ।
ਤੇ ਮੰਮੀ, ਜੋ ਕੋ ਵੀ ਹੈਗਾ ਸੀ ਮੈਂ ਸੱਚ ਹੀ ਕਿਹਾ ਸੀ। ਉਹਨਾਂ ਨੇ ਤੇ ਚੰਗਾ ਭਲਾ ਸੈੱਟ ਤੁਹਾਡੇ ਹੱਥੀਂ ਫੜਾਇਆ ਸੀ ਨਾ, ਜਾਂ ਤਾਂ ਹੋਏ ਵੀ ਤੁਹਾਨੂੰ ਨਹੀਂ ਫੜਾਇਆ। ਉਹ ਤਾਂ ਤੁਸੀਂ ਗਏ ਆ ਸੁਨਿਆਰੇ ਕੋਲ, ਕੀ ਪਤਾ ਉੱਥੇ ਜਾ ਕੀ ਕੀਤਾ ਤੇ ਕੀ ਨਹੀਂ ਕੀਤਾ।
ਨੀ ਚੁੱਪ ਹੀ ਕੀਤੀ ਰਹਿ।
ਨਾ।
ਸਾਰੀਆਂ ਗੱਲਾਂ ਤੇਰੀ ਭਰਜਾਈ ਮੈਨੂੰ ਦੱਸ ਗਈ ਆ ਵੀ ਉਹ ਜਿਹੜਾ ਸੈੱਟ ਵਾ ਨਾ, ਉਹ ਸਾਡੀ ਮੰਮੀ ਕੋਲ ਵਾ, ਚੁੱਪ ਚਪੀਤੀ ਜਾ ਕੇ ਲੈ ਆ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਆ। ਆ ਜਿਹੜਾ ਪੋਚੇ ਜਿਹੇ ਪਾਉਂਦੀ ਫਿਰਦੀ ਆ ਨਾ, ਘੱਟ ਹੀ ਪਾ। ਨੀ ਲੋਕੀ ਤੇ ਨਾ ਧੀਆਂ ਦੇ ਘਰ ਦਾ ਪਾਣੀ ਨਹੀਂ ਪੀਂਦੇ, ਤੇ ਤੇਰੀ ਮਾਂ ਆਂਦੀ ਆ ਵੀ ਜੋ ਕੁਝ ਹੈਗਾ ਵਾ ਧੂਲ ਵੇਟ ਕੇ ਤਾਂ ਆਪਣੇ ਘਰ ਲੈ ਆਵਾਂ।
ਉਹ ਮੰਮੀ, ਗੱਲ ਪਤਾ ਨਾ ਕੀ ਆ, ਤੁਹਾਨੂੰ ਓਦਾਂ ਹੀ ਮੇਰੇ ਰਿਸ਼ਤੇਦਾਰ ਨਹੀਂ ਚੰਗੇ ਲੱਗਦੇ, ਸਿੱਧੀ ਗੱਲ ਵਾ। ਤੇ ਜੇ ਤੁਸੀਂ ਗੱਲ ਕਰਦੇ ਭਰਜਾਈ ਦੀ, ਮੰਮੀ ਤੁਹਾਨੂੰ ਪਤਾ ਤਾਂ ਹੈਗਾ ਵਾ, ਜਿਹੜੀਆਂ ਭਰਜਾਈਆਂ ਹੁੰਦੀਆਂ ਵਾ ਨਾ, ਉਹ ਤੁਹਾਨੂੰ ਪਤਾ ਨਨਾਣਾਂ ਨੂੰ ਕਿੰਨਾ ਕੁ ਚੰਗਾ ਸਮਝਦੀਆਂ ਵਾ। ਤੁਹਾਡੀਆਂ ਵੀ ਤੇ ਹੈਗੀਆਂ ਹੀ ਆ, ਪਤਾ ਹੀ ਹੋਣਾ ਤੁਹਾਨੂੰ ਵੀ। ਤੇ ਨਾਲੇ 2 ਮਿੰਟ ਤੇ ਤੁਹਾਡੇ ਲਾਗੇ ਬੈਠੀ ਸੀ, ਕਿੰਨੀਆਂ ਕੁ ਗੱਲਾਂ ਕਰ ਲਈਆਂ ਤੁਹਾਡੇ ਨਾਲ। ਤੁਸੀਂ ਤੇ ਇਦਾਂ ਡਏ ਆ ਦੱਸਣ ਜਿੱਦਾਂ ਤੁਹਾਡੇ ਕੋਲ ਰਾਤ ਰਹੀ ਹੁੰਦੀ ਆ, ਤੇ ਤੁਹਾਡੀ ਸਾਰੀ ਰਾਤ ਗੱਲਾਂ ਕਰਦੀਆਂ ਰਹੀਆਂ ਵਾ।
ਐਵੇਂ ਨਾ ਆਪਣੇ ਕੋਲੋਂ ਗੱਲਾਂ ਬਣਾਈ ਜਾਇਆ ਕਰੋ, ਜਿਹੜੀ ਗੱਲ ਹੈਗੀ ਉਹ ਕਰਿਆ ਕਰੋ।
ਨੀ ਰਾਤ ਉਹਨੇ ਕੀ ਰਹਿਣਾ ਸੀ, ਜਿਹੜੀ ਗੱਲ ਸੀ ਨਾ ਉਹ 2 ਮਿੰਟਾਂ 'ਚ ਹੀ ਹੋ ਜਾਂਦੀ ਆ। ਨਾਲੇ ਸੱਚੀ ਗੱਲ ਮੈਨੂੰ ਪਤਾ ਲੱਗ ਗਈ, ਤੂੰ ਤੇ ਬਥੇਰਾ ਉਹਨੂੰ ਇਸ਼ਾਰੇ ਮਾਰਦੀ ਹਾਂ ਵੀ ਲਾਗੋਂ ਉੱਠ ਹੀ ਪਏ, ਪਰ ਉਹਨੇ ਦੱਸ ਹੀ ਦਿੱਤਾ। ਤੇ ਰਹੀ ਭਰਜਾਈ ਦੀ ਗੱਲ, ਭਰਜਾਈਆਂ ਦਾ ਤਾਂ ਮੈਨੂੰ ਪਤਾ ਹੀ ਆ, ਜਿੱਦਾਂ ਦੀ ਤੂੰ ਭਰਜਾਈ ਆ ਉਦਾਂ ਦੀ ਤੇਰੀ ਭਰਜਾਈ ਆ। ਤੂੰ ਆਪ ਵੀ ਤੇ ਇਹੋ ਕੰਮ ਹੀ ਕਰਦੀ ਆ। ਤੇ ਪੁੱਤ ਜਿੱਦਾਂ ਆਪ ਕਰੀਏ ਨਾ ਉਦਾਂ ਹੀ ਅਗਾੜੀ ਹੁੰਦਾ ਹੁੰਦਾ ਵਾ, ਜਿਹੋ ਜਿਹਾ ਬੀਜੋਗੇ ਨਾ ਉਹੋ ਜਿਹਾ ਹੀ ਵੱਢੋਗੇ।
ਚੱਲ ਠੀਕ ਆ ਮੰਮੀ, ਐਵੇਂ ਏਦਾਂ ਦੀਆਂ ਗੱਲਾਂ ਨਾ ਕਰਿਆ ਨਾ ਕਰੋ। ਜਿਹੜੀ ਗੱਲ ਹੁੰਦੀ ਨਾ ਮਤਲਬ ਦੀ, ਉਹ ਗੱਲ ਮੇਰੇ ਨਾਲ ਕਰਿਆ ਕਰੋ। ਸਾਰਾ ਕੁਝ ਕਰਕੇ ਆਪ ਕੁੜੀ ਨੂੰ ਤੁਸੀਂ ਪੂਛ ਛੱਡਿਆ ਵਾ ਤੇ ਹੁਣ ਮੇਰੇ ਪੇਕਿਆਂ ਤੋਂ ਭਾਲਦੇ ਫਿਰਦੇ ਫੇਰ।
ਅੱਛਾ।
ਨਾ ਹੋ।
ਤੂੰ ਤਾਂ ਨਾਲੇ ਕਹਿੰਦੀ ਸੀ ਵੀ ਮੰਮੀ ਬਿਮਾਰ ਵਾ, ਵਿਆਹ ਤੇ ਤਾਂ ਨਹੀਂ ਆਈ। ਉਹਨੇ ਤਾਂ ਮੈਨੂੰ ਇਹ ਵੀ ਦੱਸਿਆ ਵੀ ਬਿਮਾਰ ਤਾਂ ਮੰਮੀ ਹੋਈ ਨਹੀਂ, ਉਹ ਤੇ ਚੰਗੀ ਭਲੀ ਆ, ਪਰ ਆਉਂਦੀ ਕਿਹੜੀ ਕਰਤੂਤ ਨਾਲ? ਜਿਹੜੇ ਕੰਮ ਕੀਤੇ ਸੀ ਆਉਣ ਵਾਲੇ ਕੀਤੇ ਸੀ। ਉਹਦਾ ਇਰਾਦਾ ਸੀ ਜੇ ਮੈਂ ਵਿਆਹ ਗਈ ਨਾ ਤਾਂ ਉੱਥੇ ਮੇਰੀ ਬੇਇੱਜ਼ਤੀ ਨਾ ਹੋਵੇ, ਇਹ ਗੱਲ ਨਾ ਛਿੜ ਪਏ।
ਜੇ ਨਹੀਂ ਨਾ ਆਏ ਤੇ ਨਹੀਂ ਆਏ, ਸਿੱਧੀ ਗੱਲ ਜੇ। ਕੀ ਕਰ ਲੋਗੇ?
ਤੇ ਫਿਰ ਝੂਠ ਕਿਉਂ ਬੋਲਿਆ? ਮੈਂ ਕੀ ਕਰਨਾ ਵਾ?
ਕੀ ਕਰਨਾ ਵਾ ਤੁਸੀਂ?
ਸੱਚਾਈ ਦੱਸੀ ਦੀ ਹੁੰਦੀ ਆ।
ਕੀ ਸੱਚਾਈ ਦੱਸੀ ਦੀ ਆ? ਨਹੀਂ ਅਗਲੀ ਠੀਕ ਆ।
ਆਹ ਠੀਕ ਨਹੀਂ ਸੀ?
ਆਹੋ।
ਕਿਹੜੇ ਹਸਪਤਾਲ ਸੀ? ਜੇ ਤੈਨੂੰ ਮੈਂ ਉਦੋਂ ਕਿਹਾ ਵੀ ਮੈਂ ਪਤਾ ਲੈ ਆਉਣੀ ਆ, ਤਾਂ ਤੂੰ ਮੇਰੇ ਪੈਰਾਂ ਤੇ ਪਾਣੀ ਨਾ ਪੈਣ ਦਿੱਤਾ। ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਫਿਰ ਉਹ ਚੰਗੀ ਭਲੀ ਸੀ ਤਾਂ ਹੀ ਨਹੀਂ ਜਾਣ ਦਿੱਤਾ।
ਉਹ ਮੰਮੀ ਤਾਂ ਹੀ ਨੀ ਤੁਹਾਡੇ ਕੋਲ ਆਉਂਦੇ, ਤੁਸੀਂ ਇਹੋ ਕੁ ਕਰਨਾ ਉਹਨਾਂ ਦੇ ਨਾਲ।
ਚੱਲ ਨਾ ਆਉਣ।
ਉਹ ਤਾਂ ਹੀ ਹੁਣੋਂ ਹਟ ਗਏ ਆ।
ਜਿਹੜੀਆਂ ਪਿੰਨੀਆਂ ਲੈ ਕੇ ਉਹਨਾਂ ਆਉਣਾ ਨਾ, ਨਾ ਆਉਣ।
ਤੇ ਆਉਂਦੇ ਹੀ ਨਹੀਂ ਆ।
ਆਉਂਦੇ ਨਹੀਂ ਆ।
ਇਸੇ ਕਰਕੇ ਨਹੀਂ ਆਉਂਦੇ, ਤੁਹਾਡੀਆਂ ਗੱਲਾਂ ਕਰਕੇ ਹੀ ਜੋ ਕੁ ਤੁਸੀਂ ਕਰਦੇ ਆ।
ਮੈਨੂੰ ਨਹੀਂ ਪਤਾ ਆਉਣ ਜਾਂ ਨਾ ਆਉਣ, ਆਣ ਕੇ ਇੱਥੇ ਗੋਡੀ ਨਹੀਂ ਕਰਨੀ। ਜਿਹੜਾ ਸੈੱਟ ਵਾ ਨਾ ਉਹ ਮੈਨੂੰ ਚਾਹੀਦਾ ਹੀ, ਜਾ ਕੇ ਆਪਣੀ ਮਾਂ ਕੋਲ ਲੈ ਆ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਓ।
ਮੈਂ ਕਿੱਥੋਂ ਲਿਆਵਾਂ ਸੈੱਟ? ਲਿਆਉਂਦੇ ਫਿਰੋ ਜਿੱਥੋਂ ਲਿਆਉਣਾ ਵਾ। ਲਿਆ ਕੇ ਸੁਨਿਆਰੇ ਨੂੰ ਦੇਤਾ, ਤੁਹਾਨੂੰ ਗੱਲਾਂ ਮਾਰਦੇ ਫਿਰਦੇ ਆ। ਉਹ ਵੀ ਵੇਖ ਕਿੱਡੀ ਤੇਜ਼ ਵਾ, ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ ਲੈ ਪਈ ਇਹਨਾਂ ਨਾਲ ਗੱਲਾਂ ਕਰਦੀ ਰਹੀ ਆ ਤੇ ਸਾਰੀ ਗੱਲਬਾਤ ਦੱਸ ਦਿੱਤੀ ਆ। ਇਸੇ ਕੰਮ ਨੂੰ ਤੇ ਉਹ ਆਈ ਸੀ, ਹੋਰ ਕਿਹੜੇ ਕੰਮ ਨੂੰ ਆਈ ਸੀ? 500 ਰੁਪਈਆ ਮੱਥੇ ਮਾਰ ਗਈ ਆ ਤੇ ਵਾਧੂ ਦਾ ਕਪੱਤ ਪਾਤਾ ਇੱਥੇ। ਐਡੀ ਕਿਤੇ ਚਵਲ ਵਾ ਨਾ ਕਿਤੇ ਉਹ ਵੀ। ਕੋਈ ਨਹੀਂ, ਕਰਦੀ ਆ ਮਾਤਾ ਨਾਲ ਗੱਲ ਵੀ ਆ ਸਾਰੀਆਂ ਗੱਲਾਂ ਤੇਰੀਆਂ ਖੁੱਲ ਗਈ ਓ ਇੱਥੇ, ਜੋ ਵੀ ਹੱਡ ਬੀਤੀਆਂ ਸੀ, ਜੋ ਨਿੱਕੀ ਸਿੱਕੀ ਸਾਰੀ ਗੱਲ ਦੱਸ ਕੇ ਤੇ ਗਾਂਹ ਗਈ ਆ। ਕਪੱਤ ਪਾਉਣੀ ਆ ਪੂਰੀ ਉਹ ਵੀ। ਬੈਠੇ ਆ?
ਆਹੋ, ਆ ਜਾ। ਉਹ ਮੁੰਡੇ ਨੂੰ ਡਿਆ ਸੀ ਉਡੀਕਣ। ਜਾਣਾ ਸੀ ਅੰਮ੍ਰਿਤਸਰ ਤੱਕ, ਉਹ ਕੰਮ ਸੀ ਮਾੜਾ ਜਿਹਾ।
ਅੱਛਾ ਅੱਛਾ।
ਕਿਉਂ, ਦੱਸੋ?
ਚੱਲ ਉਧਰ ਨੂੰ ਤੇ ਜਿਹੜਾ ਜਾਣਾ ਜਾਣਾ ਵਾ, ਉਹ ਤੁਸੀਂ ਬਾਅਦ ਚ ਕਰਿਓ ਜਿਹੜਾ ਕੰਮ ਕਰਨਾ ਵਾ, ਤੇ ਮੇਰੇ ਨਾਲ ਨਾ ਤੁਸੀਂ ਪਿੰਡ ਚਲੋ ਪਹਿਲਾਂ।
ਪਿੰਡ ਚਲੋ?
ਉਹ ਮੈਂ ਜਾਣਾ ਵਾ ਪਿੰਡ, ਉਦਾਂ ਹੀ ਤੁਹਾਨੂੰ ਪਤਾ ਕਦੋਂ ਦੀ ਗਈ ਆ, ਤੇ ਮੈਂ ਤਾਂ ਕਹਿਣ ਦੀ ਆ ਵੀ ਇੱਕ ਵਾਰ ਹੋ
ਉਹ ਅਜੇ ਕੱਲ ਪਰਸੋਂ ਤੇ ਉਹ ਹੋ ਕੇ ਗਏ ਆ, ਕਿੰਨੇ ਕੁ ਦਿਨ ਹੋਏ ਆ?
ਕੱਲ ਪਰਸੋਂ ਕਿੱਥੇ ਹੋ ਕੇ ਗਏ ਆ? ਕਿੰਨੇ ਦਿਨ ਹੋ ਗਏ ਲੋਹੜੀ ਲੰਘੀ ਨੂੰ।
ਕੋਈ ਗੱਲ ਨਹੀਂ, ਚੱਲ ਜਾਂਗੇ। ਹੁਣ ਮੈਂ ਤਿਆਰ ਹੋਇਆ ਵਾਂ, ਮੁੰਡਾ ਆਉਣ ਲੱਗਾ ਵਾ। ਹੁਣ ਤੇਰੇ ਨਾਲ ਪਿੰਡ ਚੱਲ ਜਾਂ ਪਹਿਲਾਂ?
ਪਤਾ ਨਹੀਂ ਆ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਤੇ ਯਾਰ ਗੱਲਾਂ ਤੇ ਮੈਂ ਸਹੀ ਕਰਨ ਡਿਆ ਵਾਂ, ਜਾਂ ਤੇ ਤੂੰ ਗੇਤਾ ਦੱਸਿਆ ਹੁੰਦਾ। ਤੇ ਪਿੰਡ ਜਾਣਾ ਕੀ ਕਰਨ ਵਾ? ਜਾਂ ਕੋਈ ਗੱਲਬਾਤ ਹੋਵੇ ਤਾਂ ਵੀ ਆ, ਇਹ ਥੋੜਾ ਵਾ ਵੀ ਮਨ ਚ ਆਇਆ ਤੇ ਪਿੰਡ ਚੱਲੀਏ।
ਉਹ ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਰਨੀ ਆ ਨਾ ਕਰੀ ਜਾਓ। ਇਹ ਵੀ ਜਦੋਂ ਮੈਂ ਨਾਂ ਲੈਣਾ ਹੁੰਦਾ ਨਾ ਪਿੰਡ ਜਾਣ ਦਾ, ਤੁਸੀਂ ਉਦੋਂ ਹੀ ਇਦਾਂ ਕਰਨੀ ਹੁੰਦੀ ਆ ਮੇਰੇ ਨਾਲ।
ਅਜੇ 15 ਦਿਨ ਨਹੀਂ ਹੋਏ ਉਹਨਾਂ ਨੂੰ ਤੇ ਤੂੰ ਹੁਣ ਚੱਲ ਜਾ ਪਿੰਡ ਨੂੰ, ਜ਼ਰੂਰ ਗੱਲਾਂ ਕਰਾਉਣੀਆਂ ਉੱਥੇ ਜਾ ਕੇ।
ਗੱਲਾਂ ਕਾਹਦੀਆਂ ਕਰਾਉਣੀਆਂ ਵਾ? ਹੁਣ ਜਾਣਾ ਆਉਣਾ ਵੀ ਪੈਂਦਾ ਕਿਤੇ। ਇਹ ਤੇ ਕਹਿੰਦੇ ਵੀ ਕਿਤੇ ਜਾਵੇ ਹੀ ਨਾ।
ਭਰਜਾਈਆਂ ਆਪਣੀਆਂ ਦਾ ਪਤਾ ਹੋਣਾ ਤੈਨੂੰ ਕਿੱਦਾਂ ਦੀਆਂ ਵਾ?
ਉਹ ਮੈਨੂੰ ਸਭ ਦਾ ਪਤਾ ਵਾ। ਇਹ ਕਿਹੜੇ ਘੱਟ ਵਾ?
ਪਤਾ ਤੈਨੂੰ ਸਭ ਦਾ। ਤੇ ਬੇਇੱਜ਼ਤੀ ਕਰਾਉਣ ਜਾਣਾ ਫਿਰ ਉੱਥੇ?
ਆਪ ਹੀ ਇਹ ਕਿਹੜੇ ਘੱਟ ਵਾ ਘਰ ਦੇ ਜਿਹੜੇ ਆ। ਆਉਣ ਤੇ ਤਾਂ ਹੀ ਨਾ ਜੇ ਚੰਗੇ ਹੋਣ ਗਾੜੀਆਂ ਤੇ।
ਤੇ ਘਰਦਿਆਂ ਤੈਨੂੰ ਹੁਣ ਕੀ ਕਹਿਤਾ? ਅਜੇ ਤੇ ਦਿਨ ਚੜਿਆ ਹੀ ਆ।
ਬਥੇਰਾ ਕੋ ਕਰਦੇ ਆ, ਕੀ ਨਹੀਂ ਕਰਦੇ ਹੈਗੇ। ਕਦੀ ਕੋਈ ਗੱਲ ਛੇੜ ਕੇ ਬਹਿ ਜਾਂਦੇ, ਕਦੀ ਕੋਈ ਗੱਲ ਛੇੜ ਕੇ ਬਹਿ ਜਾਂਦੇ ਆ।
ਕਿਹੜੀ ਗੱਲ ਛਿੜੀ ਆ ਹੁਣ, ਮੈਨੂੰ ਤਾਂ ਪਤਾ ਲੱਗੇ।
ਬਥੇਰੀਆਂ ਵਾ ਗੱਲਾਂ, ਇੱਕ ਹੋਵੇ ਤੇ ਫੇਰ ਹੀ ਤੇ ਮੈਂ ਤੁਹਾਡੇ ਨਾਲ ਗੱਲ ਕਰਾਂ। ਦਿਨ ਰਾਤ ਇੱਕ ਕੰਮ ਰਹਿੰਦਾ ਵਾ ਇਹਨਾਂ ਦਾ ਬਸ, ਜਦੋਂ ਵੇਖੋ।
ਪਿੰਡ ਨਹੀਂ ਉਹ ਮੈਂ ਅਜੇ ਜਾਣਾ, ਠੀਕ ਆ ਨਾ? ਅਜੇ ਮਹੀਨਾ ਡੇਢ ਮਹੀਨਾ ਹੋਲਾਂ ਦੇ। ਆਪ ਤਾਂ ਤੂੰ ਗੱਲਾਂ ਸੁਣਨੀਆਂ ਹੀ ਆ, ਮੈਨੂੰ ਵੀ ਸੁਣਨੀਆਂ ਪੈਣੀਆਂ ਉੱਥੇ ਜਾ ਕੇ।
ਕਾਹਦੀਆਂ ਸੁਣਨੀਆਂ ਪੈਣੀਆਂ? ਉਹ ਤੁਹਾਨੂੰ ਕੀ ਕਹਿੰਦੇ ਆ? ਮੈਨੂੰ ਇਹ ਦੱਸੋ।
ਤੇ ਕਹਿਣਾ ਹੀ ਆ ਉਹਨਾਂ ਨੇ। ਜਾਂ ਤਾਂ ਹੋਏ ਵੀ ਕੋਈ ਕੰਮ ਹੋਵੇ ਉੱਥੇ ਤੇ ਬੰਦਾ ਤਾਂ ਵੀ ਜਾਂਦਾ, ਚੰਗਾ ਲੱਗਦਾ ਵਾ।
ਕਹਿਣਾ ਉਹਨਾਂ ਨੇ ਬਸ। ਉਹ ਚੰਗਾ ਬਾਬਾ, ਤੁਸੀਂ ਤਾਂ ਉਦਾਂ ਹੀ ਜਾ ਕੇ ਖੁਸ਼ ਨਹੀਂ ਆ ਉੱਥੇ।
ਆਹ ਪੁੱਛ ਲੈ ਘਰਦਿਆਂ ਨੂੰ, ਜੇ ਜਾਣ ਦਿੰਦੇ ਆ ਤੇ ਚੱਲ ਜਾਂਦੇ ਆ ਫਿਰ।
ਮੇਰੇ ਵਾਰੀ ਤੇ ਘਰਦਿਆਂ ਨੇ ਤਾਂ ਕਹਿਣਾ ਜਾ ਹੀ ਨਾ ਕਿਤੇ। ਉਹ ਤਾਂ ਅੱਗੇ ਚਾਹੁੰਦੇ ਆ ਵੀ ਕਿਸੇ ਪਾਸੇ ਜਾਵੇ ਹੀ ਨਾ, ਚੰਗੀ ਗੱਲ ਵਾ।
ਜਿੱਦਾਂ ਤੂੰ ਸੰਦੀਪ ਨੂੰ ਗੱਲਾਂ ਕਰਨੀਆਂ ਨਾ, ਇਦਾਂ ਦੀਆਂ ਤੇਰੀਆਂ ਭਰਜਾਈਆਂ ਵਾ। ਉਹਨਾਂ ਵੀ ਏਦਾਂ ਠੋਕ ਠੋਕ ਜਵਾਬ ਦੇਣੇ ਆ।
ਕਾਹਦੇ ਜਵਾਬ ਦੇਣੇ? ਉਹ ਨੀ ਕੁਛ ਕਹਿੰਦੀਆਂ।
ਤੇ ਮੂੰਹ ਚੁੱਕਿਆ ਤੇ ਆਉਣ ਨੂੰ ਆ ਗਈਆਂ, ਜੇ ਕਿੰਨੇ ਕੁ ਦਿਨ ਹੋਏ ਸਾਨੂੰ ਗਿਆ ਨੂੰ।
ਇੱਕੋ ਕੰਮ ਹੀ ਕਰਦੇ ਰਹਿੰਦੇ ਹੁੰਦੇ ਆ ਬਸ, ਜੇ ਜਾਣ ਵੱਲੋਂ ਕਹਿ ਦੋ ਉਦੋਂ।
ਤੇ ਮਾਤਾ ਨੂੰ ਤੂੰ ਫੋਨ ਕਰਦੇ ਆ ਵੀ ਮਿਲ ਜਾਂਦੀ ਤੈਨੂੰ ਆਣ ਕੇ।
ਉਹ ਕਿਉਂ ਆਉਣਾ? ਠੇਕਾ ਲਿਆ ਉਹਨਾਂ ਨੇ ਕਿ ਜਦੋਂ ਆਉਣਾ ਉਹਨਾਂ ਨੇ ਆਉਣਾ, ਤੁਸੀਂ ਨਹੀਂ ਜਾਣਾ ਹੈਗਾ।
ਕਿ ਗਾੜੀ ਤੇਰੇ ਆਪ ਪੈਣ ਡਿਆ ਵਾ। ਕੋਈ ਗੱਲ ਨਹੀਂ, ਅਸੀਂ ਵੀ ਚੱਲ ਜਾਂਗੇ।
ਨਾ, ਜਦੋਂ ਆਉਣ ਬਸ ਉਹੀ ਆਉਣ, ਤੁਸੀਂ ਨੀ ਕਿਸੇ ਪਾਸੇ ਜਾਣਾ।
ਜਦੋਂ ਕੰਮ ਹੁੰਦਾ ਉਦੋਂ ਤੁਹਾਡਾ ਇਹੋ ਹਾਲ ਹੁੰਦਾ ਵਾ ਵੀ ਉੱਥੇ ਜਾਣਾ ਤੇ ਉੱਥੇ ਜਾਣਾ ਵਾ, ਜੇ ਤਾਂ ਨੀ ਤੁਹਾਡੇ ਕੋਲ ਦੱਸਿਆ ਜਾਂਦਾ।
ਉਹ ਚਲੋ ਠੀਕ ਵਾ, ਨਹੀਂ ਨਾ ਜਾਣਾ ਤੇ ਨਾ ਜਾਓ।
ਨਾ ਕੋਈ ਉੱਥੇ ਕੰਮ ਨਾ ਕੋਈ ਕਾਰ, ਤੇ ਪਿੰਡ ਜਾਣਾ ਵਾ ਇਹ ਮੈਂ। ਆਪਣੀ ਤੇ ਇਹਨੇ ਬੇਇੱਜ਼ਤੀ ਕਰਾਉਣੀ, ਮੇਰੀ ਵੀ ਨਾਲ ਕਰਾਊਗੀ। 10 ਦਿਨ ਨਹੀਂ ਹੋਏ ਜੇ ਗਿਆ ਨੂੰ ਉਹਨਾਂ ਨੂੰ।
ਇੱਕ ਦਿਹਾੜੀ ਮੇਰੀ ਭਰਜਾਈ ਹੈ ਨਾ, ਇਹਨੇ ਸਾਰਾ ਕੰਮ ਖਰਾਬ ਕਰਕੇ ਰੱਖ ਦਿੱਤਾ ਵਾ। ਮੈਂ ਕਿਹੜਾ ਕੰਮ ਸੋਚਿਆ ਸੀ ਤੇ ਕਿਹੜਾ ਇਹਨੇ ਕਰਵਾ ਦਿੱਤਾ ਵਾ। ਹੁਣ ਮੈਂ ਕੀ ਦੱਸਾਂ ਤੁਹਾਨੂੰ ਵੀ ਕੀ ਕੀ ਉੱਥੇ ਬਣਿਆ ਤੇ ਕੀ ਨਹੀਂ ਬਣਿਆ, ਕਿਹੜੀਆਂ ਗੱਲਾਂ ਉਹ ਕਰਕੇ ਗਈ ਹੈ ਇੱਥੇ। ਜੇ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ ਫਿਰ ਤੇ ਹੋਰ ਸਿਆਪਾ ਪੈ ਜਾਣਾ। ਤੁਸੀਂ ਕਹਿਣਾ ਵਾ ਵੀ ਰੁਪਿੰਦਰ ਦੇ ਪੇਕੇ ਹੁਣੇ ਹੀ ਇਦਾਂ ਦੇ ਆ, ਖਰੇ ਇਹਦੀ ਮਾਂ ਨੇ ਜਾਣ ਕੇ ਆ ਸਭ ਕੁਝ ਕੀਤਾ ਵਾ। ਇੱਕ ਤੇ ਆ ਭਰਜਾਈ ਜਿਹੜੀ ਆ ਨਾ, ਇਹ ਕਿਤੇ ਵੱਢਣ ਵਾਲੀ ਆ। ਦੱਸਦੀ ਆ ਨਾ ਵੀਰ ਨੂੰ ਵੀ ਨਾਲੇ ਵੀ ਵੇਖ ਲਓ ਇਹਨਾਂ ਦੇ ਕੰਮ, ਲੈ ਕੇ ਤੇ ਤੁਸੀਂ ਇੱਥੇ ਆਏ ਆ ਨਾ ਇਹਨਾਂ ਨੂੰ, ਤੇ ਕਿਹੜੇ ਕੰਮ ਇਹ ਕਰਕੇ ਗਈ ਆ। ਇਹ ਕੰਮ ਕਰਨ ਵਾਲੇ ਹੈਗੇ ਸੀ ਇਹਨਾਂ ਦੇ? ਹੱਦ ਹੀ ਹੋਈ ਆ ਕਿਤੇ। ਜੇ ਮੈਂ ਚੁੱਪ ਕੀਤੀ ਆ ਨਾ, ਇਹਦਾ ਮਤਲਬ ਇਹ ਥੋੜਾ ਵਾ ਕਿ ਮੇਰੇ ਸਹੁਰੇ ਆ ਕੇ ਤੇ ਇਦਾਂ ਗੱਲਾਂ ਬਾਤਾਂ ਦੱਸ ਕੇ ਜਾਓ। ਜੇ ਇਹੋ ਗੱਲਾਂ ਬਾਤਾਂ ਹੁਣ ਮੈਂ ਤੇਰੇ ਘਰ ਦੱਸਾਂ ਤੇ ਤੁਹਾਡੇ ਘਰ ਪੁਆੜਾ ਪਵੇ ਕਿ ਨਾ ਪਵੇ? ਕਿੱਡੀ ਆ ਕਿਤੇ ਚਾਦਰ ਬਣੀ ਆ ਇੱਥੇ। ਕੋਈ ਨਹੀਂ, ਇਹਦਾ ਤਾਂ ਹੱਲ ਮੈਂ ਕਰਕੇ ਰਹੂੰ ਹੁਣ।
ਮੇਰੀ ਗੱਲ ਸੁਣਿਓ।
ਹਾਂਜੀ।
ਚੱਲੇ ਕਿਤੇ?
ਅੱਡੇ ਤੱਕ ਹੀ ਚੱਲਿਆ ਮਾੜਾ ਜਿਹਾ, ਕੰਮ ਹੀ ਕੋਈ?
ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਕੋਈ।
ਉਹ ਆ ਜਾ, ਤੂੰ ਕਿਹੜੀ ਚੰਗੀ ਗੱਲ ਕਰਨੀ, ਉਧਰ ਸਾਈਡ ਤੇ ਆ ਜਾ। ਇੱਥੇ ਗੱਲ ਕਰਨੀ।
ਤੇ ਉੱਥੇ ਕੀ ਗੱਲ ਸੀ?
ਉਹ ਫੇਰ ਮਾਤਾ ਨੇ ਸੁਣ ਲੈਣਾ ਵਾ, ਬਾਅਦ ਵਿੱਚ ਲੜਦੀਆਂ ਰਹਿੰਦੀਆਂ ਈ ਓ।
ਤੇ ਮਾਤਾ ਨੂੰ ਨਹੀਂ ਪਤਾ ਲੱਗਣਾ? ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਗੱਲ ਦੱਸ ਮੈਨੂੰ, ਗੱਲ ਕੀ ਆ?
ਗੱਲ ਕੀ ਹੋਣੀ ਆ, ਥੋੜਾ ਬਹੁਤਾ ਨਾ ਆਪ ਵੀ ਦਿਮਾਗ ਲਾਇਆ ਕਰੋ। ਘਰ ਦਾ ਮੂੰਹ ਮੱਥਾ ਬਣਾਉਣਾ ਵਾ ਜਾਂ ਨਹੀਂ ਬਣਾਉਣਾ? ਮੈਂ ਸੋਚਣ ਡਈ ਸੀ ਕਿ ਮੈਂ ਅੱਗੇ ਪੜ੍ਹਨਾ ਵਾ। ਮੇਰੀਆਂ ਸਹੇਲੀਆਂ ਬਾਰ-ਬਾਰ ਮੈਨੂੰ ਫੋਨ ਕਰਨ ਡੀਆਂ ਵਾ ਕਿ ਸੰਦੀਪ ਤੂੰ ਆਉਂਦੀ ਕਿਉਂ ਨਹੀਂ ਆ? ਉਦੋਂ ਤੇ ਕਹਿੰਨੀ ਸੀ ਮੇਰੇ ਘਰ ਦੇ ਬੜੇ ਤਗੜੇ ਆ, ਕੋਈ ਗੱਲ ਨਹੀਂ, ਉਹਨਾਂ ਨੇ ਪੜ੍ਹਾ ਲੈਣਾ ਵਾ, ਤੇ ਹੁਣ ਘਰ ਦੇ ਕਿੱਥੇ ਗਏ ਆ?
ਸੰਦੀਪ, ਇਹ ਗੱਲ ਪਹਿਲਾਂ ਵੀ ਹੋ ਗਈ ਹੈ ਨਾ, ਤੇ ਤੈਨੂੰ ਮਨਾ ਕੀਤਾ ਸੀ ਵੀ ਆਪਾਂ ਇੰਨੇ ਜੋਗੇ ਹੈ ਨਹੀਂ ਆ ਤੈਨੂੰ ਪੜ੍ਹਾ ਸਕੀਏ, ਤੇ ਨਾ ਸਾਡੇ ਕੋਲ ਇੰਨੇ ਖਰਚੇ ਹੋਣੇ ਆ। ਹੁਣ ਤੂੰ ਬੱਸਾਂ ਦਾ ਕਿਰਾਇਆ ਵੀ ਕਹੇਂਗੀ, ਕੱਲ ਨੂੰ ਐਡਮਿਸ਼ਨਾਂ ਵੀ ਲੱਗਣੀਆਂ ਵਾ, ਕਿਰਾਏ ਵੀ ਲੱਗਣੇ ਆ।
ਪਤਾ ਨਹੀਂ ਕੀ ਕਹਿਣ ਡਈ ਆ ਇਹ, ਕੀ ਕਹਿਣ ਡਈ ਜਾ ਕੇ ਮੁੰਡੇ ਦੇ ਲਾਗੇ ਖਲੋ ਕੇ, ਫਿਰ ਕੀ ਗੱਲਾਂ ਕਰਨ ਡਈ, ਬੜਾ ਰੌਲਾ ਪਾਉਣ ਡਈ ਆ। ਚੱਲ ਅੱਛਾ, ਮੁੰਡੇ ਨੂੰ ਪੁੱਛਣੀ ਆ, ਆਉਂਦਾ ਇੱਧਰ ਤੇ। ਹੁਣ ਮੈਂ ਗਈ ਨਾ ਤੇ ਕਪੱਤ ਹੋਣਾ ਜੇ ਮੈਂ ਪੁੱਛਿਆ ਜਾ ਕੇ ਉਹਦੇ ਸਾਹਮਣੇ, ਤੇ ਫੇਰ ਉਹਨੇ ਆਖਣਾ ਇਹ ਮਾਤਾ ਸਾਡੀ ਰਾਖੀ ਕਰਦੀ ਆ। ਏਦਾਂ ਕਰਨੀ, ਆਉਂਦਾ ਤੇ ਫੇਰ ਹੀ ਪੁੱਛਣੀ ਆ। ਹੁਣ ਮੈਂ ਰਹਿਣ ਦਿੰਨੀ ਆ।
ਸਿਆਣੇ ਬਣੀਦਾ ਵਾ, ਆਪਣੇ ਘਰ ਵੇਖੀਦਾ ਵਾ ਵੀ ਸਾਡੇ ਘਰ ਕੀ ਹੈਗਾ ਤੇ ਕੀ ਨਹੀਂ।
ਮੈਂ ਸਿਆਣੀ ਬਣਦੀ ਆ, ਤੁਹਾਨੂੰ ਨਹੀਂ ਪਤਾ ਲੱਗਦਾ? ਕੱਲ ਨੂੰ ਕੋਈ ਪ੍ਰਾਹੁਣਾ ਆ ਜੇ, ਮੇਰਾ ਕੋਈ ਰਿਸ਼ਤੇਦਾਰ ਆ ਜੇ, ਤੇ ਕੀ ਗੱਲਾਂ ਕਰਨਗੇ ਉਹ? ਉਹਨਾਂ ਨੇ ਇਹੀ ਕਹਿਣਾ ਵਾ ਕਿ ਕੁੜੀ ਦਾ ਘਰ ਇਹ ਲੱਭਿਆ ਸੀ। ਮੈਂ ਤੁਹਾਡੇ ਬਾਰੇ ਸੋਚਣ ਡਈ ਆ।
ਤੂੰ ਮੇਰੀ ਗੱਲ ਸੁਣ,
ਕਮਾਈ ਕਰਨ ਡੇ ਆ ਹੁਣ ਠੇਕੇ
ਨਾ, ਹੁਣ ਤੇ ਪੈਲੀ ਵੀ ਲਈ ਆ, ਹੈਗੀ ਆ,
ਮਾੜੀ ਮੋਟੀ ਆਪਣੀ ਪੈਲੀ ਵੀ ਤੇ ਪੈਸੇ ਜੋੜਾਂਗੇ ਨਾ।
ਉਹ ਪੈਲੀ ਦੇ ਸਿਰ ਤੋਂ ਕੁਝ ਨਹੀਂ ਹੁੰਦਾ ਹੁੰਦਾ, ਪੈਲੀ ਸਿਰਫ ਨਾਂ ਦੀ ਆ।
ਤੇ ਤੂੰ ਦੱਸ ਭਲਾ
ਵੀ ਇਹ ਪੱਕਾ ਵਾ ਜਦੋਂ
ਪੜ੍ਹੇਂਗੀ ਤਾਂ ਨੌਕਰੀ ਲੱਗ ਹੀ ਜਾਣਾ ਵਾ।
ਮੈਨੂੰ ਇਹ ਆਪਣੇ ਆਪ ਤੇ ਇੰਨੀ ਕੁ ਆਸ ਹੈਗੀ ਆ, ਠੀਕ ਆ ਨਾ? ਮੇਰੀਆਂ ਸਹੇਲੀਆਂ ਮੈਨੂੰ ਸੌ ਸੌ ਗੱਲ ਕਰਨ ਡੀਆਂ ਸੀ।
ਉਹ ਚੰਗਾ ਬਾਬਾ, ਕੋਈ ਗੱਲ ਨਹੀਂ।
ਤੁਸੀਂ ਪਹਿਲਾਂ ਹੀ ਆਪਣੇ ਮਨ 'ਚ ਧਾਰਿਆ ਵਾ ਕਿ ਪਤਾ ਨਹੀਂ ਇਹਦੀ ਪੜ੍ਹਾਈ ਪੂਰੀ ਹੋਣੀ ਆ ਜਾਂ ਨਹੀਂ ਹੋਣਾ।
ਸੋਚ ਲੈਨੇ ਆ, 2 ਕੁ ਮਹੀਨੇ ਰੁਕ ਜਾ, ਕਣਕ ਆ ਲੈਣ ਦੇ, ਫਿਰ ਮੈਂ ਤੇਰੀ ਐਡਮਿਸ਼ਨ ਕਰਾ ਦੂੰਗਾ ਕਿਤੇ ਨਾ ਕਿਤੇ। ਬਸ ਹੋਰ ਕੀ ਚਾਹੀਦਾ ਵਾ?
ਬਸ ਤੁਹਾਡੇ ਕੋਲ ਤਾਂ ਇੱਕੋ ਗੱਲ ਰੱਖੀ ਆ, ਕਣਕ ਆ ਲੈਣ ਦੇ ਆਹ ਕੰਮ ਹੋ ਜਾਣਗੇ, ਕਣਕ ਆ ਲੈਣ ਦੇ ਉਹ ਕੰਮ ਹੋ ਜਾਣਗੇ।
ਤੇ ਫਿਰ ਹੋਰ ਕਿੱਥੋਂ ਪੈਸੇ ਆ ਜਾਣ?
ਕਣਕ ਦੇ ਸਿਰ ਤੇ ਕੀ ਕੁਝ ਕਰੋਗੇ ਤੁਸੀਂ? ਘਰ ਦਾ ਖਰਚਾ ਚਲਾਓਗੇ ਕਿ ਮੇਰਾ ਖਰਚਾ ਕਰੋਗੇ?
ਫਿਰ ਔਖੇ ਸੌਖੇ ਕੋ ਨਾ ਕੋਈ ਕਰੂੰਗਾ ਹੀ ਨਾ, ਕਿਤੇ ਕੰਮ ਵੀ ਵੇਖ ਲੈਣਾ ਮੈਂ। ਇਹੋ ਚਾਹੁੰਨੀ ਆ ਮੈਂ ਵੀ ਕਿਤੇ ਕੰਮ ਲੱਗ ਜਾਂ।
ਤੁਸੀਂ ਨੀ ਕੰਮ ਵੇਖਣਾ ਹੈਗਾ।
ਇਹੋ ਚਾਹੁੰਨੀ ਆ ਨਾ, ਲੱਭ ਲੈਣਾ ਕੋਈ ਨਾ ਕੋਈ ਕੰਮ।
ਨਾ ਤੁਸੀਂ ਜਾਣਾ ਵਾ ਕੰਮ ਤੇ, ਤੇ ਨਾ ਮੈਨੂੰ ਕਰਨ ਦੇਣਾ ਕੋਈ ਕੰਮ।
ਉਹ ਚੰਗਾ ਬਾਬਾ, ਜਿਹੜੀ ਮੈਂ ਗੱਲ ਕਹਿਤੀ ਹੈ ਨਾ, ਹੁਣ ਘਰ ਰਫੜ ਨਾ ਪਾਈਂ, ਚੁੱਪ ਕਰਕੇ ਘਰ ਚੱਲ ਜਾ।
ਇੰਨਾ ਚਿਰ ਹੋ ਗਿਆ ਵਾ, ਕਿੰਨਾ ਕੁ ਤੁਸੀਂ ਘਰ ਬਾਰ ਬਣਾਇਆ ਵਾ? ਕੀ ਕੀਤਾ ਘਰ ਦਾ?
ਬਣਾ ਲਾਂਗੇ।
ਠੀਕ ਆ, ਜਾ ਘਰ ਚੱਲ।
ਬਸ ਤੁਹਾਡੇ ਕੋਲ ਇੱਕੋ ਗੱਲ ਵਾ, ਬਣਾ ਲਾਂਗੇ, ਬਣਾ ਲਾਂਗੇ। ਉਹ ਤਾਂ ਮੈਨੂੰ ਦਿਖ ਨਹੀਂ ਡਿਆ ਵਾ ਕਿੰਨਾ ਕੁ ਬਣਾਉਣਾ ਤੁਸੀਂ।
ਹੈ ਤੇ ਇਹ ਵੀ ਸੱਚੀ ਆ ਵੀ ਚੱਲ ਕੀ ਪਤਾ ਪੜ੍ਹ ਕੇ ਕਿਤੇ ਨੌਕਰੀ ਲੱਗ ਜੇ, ਚੰਗੀ ਗੱਲ ਹੀ ਆ। ਜੇ ਕਹੀਏ ਨਾ ਪੈਲੀ ਸਿਰੋਂ, ਤੇ ਪੈਲੀ ਸਿਰੋਂ ਕੱਖ ਨਹੀਂ ਆ ਬਣਨਾ। ਕਿੰਨੇ ਚਿਰ ਦਾ ਮੈਂ ਲੱਗਾ ਵਾਂ, ਪੈਲੀ ਠੇਕੇ ਤੇ ਲੈ ਕੇ ਵੇਖ ਲਈ ਆ, ਸਾਰੇ ਕੰਮ ਕਰਕੇ ਵੇਖ ਲਏ ਆ, ਪੈਸਾ ਨਹੀਂ ਆ ਜੁੜਦਾ ਕੋਈ ਵੀ, ਘਰ ਦੇ ਖਰਚੇ ਮਸਾਂ ਚੱਲਦੇ ਆ। ਚੱਲ ਅੱਡੇ ਤੇ ਹੋ ਗਿਆ ਵਾਂ।
ਵੇ ਲਵਲੀ, ਇੱਧਰ ਆ, ਗੱਲ ਸੁਣ ਮੇਰੀ। ਪੱਗ ਬੰਨ੍ਹ ਕੇ ਕਿੱਥੇ ਚੱਲਿਆ ਵਾਂ?
ਦੱਸੋ ਤੁਸੀਂ ਕੀ ਕਹਿਣਾ ਹੁਣ?
ਕਿੱਥੇ ਤਿਆਰੀ ਕੱਸੀ ਆ? ਕਹਿਣਾ ਮੈਂ ਕੀ ਆ?
ਉਹ ਜਾਣਾ ਕਿੱਥੇ ਆ, ਮੁੰਡੇ ਨਾਲ ਚੱਲਿਆ ਸੀ ਅੰਮ੍ਰਿਤਸਰ ਮਾੜਾ ਜਿਹਾ।
ਹਾਏ ਹਾਏ, ਮੈਨੂੰ ਤਾਂ ਲੱਗਦਾ ਤੇਰੇ ਪੈਰ ਦੀ ਮਿੱਟੀ ਚੁੱਕੀ ਆ ਕਿਸੇ ਨੇ, ਕਿਤੇ ਘਰ ਖਲੋਂਦਾ ਹੀ ਨਹੀਂ ਵੀ ਘਰ ਦਾ ਕੰਮ ਧੰਦਾ ਕੋਈ ਵੇਖ ਲਾਂ।
ਉਹ ਕੰਮ ਕਰਕੇ ਹੀ ਚੱਲਿਆ ਵਾਂ, ਪੱਠੇ ਪੁੱਠੇ ਪਾ ਕੇ ਤੇ ਫੇਰ ਹੀ ਚੱਲਿਆ ਵਾਂ।
ਚੱਲ ਉਹ ਤੇ ਚੱਲਿਆ ਵਾਂ ਤੇ ਟਾਈਮ ਨਾਲ ਆ ਜੀ।
ਹੋਰ ਚਰਖਾ ਕੱਤਣਾ ਮੁੜ ਕੇ ਮੈਂ?
ਵੇਖਾਂ, ਓਡੀ ਜ਼ਬਾਨ ਰੰਨ ਦੀ ਆ ਤੇ ਓਡੀ ਤੇਰੀ ਹੋ ਗਈ ਆ।
ਦੱਸੋ ਤੁਸੀਂ ਕੰਮ ਦੱਸੋ ਕੀ ਆ?
ਵੇ ਕੰਮ ਮੈਂ ਕੀ ਦੱਸਣਾ, ਉਦੋਂ ਰੰਨ ਦੇ ਮਗਰ ਲੱਗ ਕੇ ਨਾ ਤੇ ਸਾਨੂੰ ਇੰਨੀਆਂ ਗੱਲਾਂ ਕਰਦਾ ਹਾਂ ਵੀ ਮਾਤਾ ਤੇਰਾ ਕਸੂਰ ਵਾ, ਤੂੰ ਏਦਾਂ ਕੀਤਾ ਤੇ ਓਦਾਂ ਕੀਤਾ। ਹੁਣ ਉਹ ਸੈੱਟ ਜਿਹੜਾ ਤੇਰੀ ਸੱਸ ਦੇ ਕੋਲ ਹੀ ਉਹ।
ਤੈਨੂੰ ਕਿੱਥੋਂ ਪਤਾ ਲੱਗ ਗਿਆ ਵੀ ਉਹਦੇ ਕੋਲ ਵਾ?
ਲੈ ਦੱਸ, ਮੈਂ ਤਾਂ ਨਿਆਣੀ ਆ। ਤੇਰੀ ਸਾਲੇਹਾਰ ਮੈਨੂੰ ਦੱਸ ਕੇ ਗਈ ਓ ਵੀ ਮੰਮੀ ਕੋਲ ਵਾ ਸੈੱਟ। ਨਾ ਉਹਨੂੰ ਅਕਲ ਨਹੀਂ ਆਈ ਵੀ ਧੀਆਂ ਦਾ ਘਰ ਲੋਕੀ ਬਚਾਉਂਦੇ ਆ ਕਿ ਉਜਾੜਦੇ ਆ? ਕਿੱਦਾਂ ਦੀ ਜਨਾਨੀ ਆ ਉਹ? ਉੱਤੋਂ ਤੇਰੀ ਘਰ ਵਾਲੀ ਨੇ ਵਿਆਹ ਤੇ ਝੂਠ ਬੋਲਤਾ ਵੀ ਉਹ ਤਾਂ ਹਸਪੀਟਲ ਹੀ ਬਿਮਾਰ ਸੀ, ਤਾਂ ਕਰਕੇ ਕੋਈ ਜੀ ਨਹੀਂ ਆਇਆ।
ਉਹ ਮਾਤਾ, ਮੈਨੂੰ ਨੀ ਗਾ ਇਸ ਗੱਲ ਦਾ ਪਤਾ, ਠੀਕ ਆ ਨਾ, ਵੀ ਸੈੱਟ ਉੱਥੇ ਆ ਜਾਂ ਮੰਮੀ ਬਿਮਾਰ ਵਾ ਜਾਂ ਨਹੀਂ ਬਿਮਾਰ, ਠੀਕ ਆ। ਖਸਮਾਂ ਨੂੰ ਖਾਂਦਾ ਹੀ ਤੁਹਾਡਾ ਸੈੱਟ ਖੜਾ ਹੋ ਕੇ।
ਆਹੋ, ਹੁਣ ਤੂੰ ਉਹਦੀ ਬੋਲੀ ਬੋਲਣੀ ਆ।
ਉਹ ਮੈਂ ਉਹਦੀ ਵੀ ਨਹੀਂ ਬੋਲਦਾ, ਉਹਦੇ ਨਾਲ ਵੀ ਲੜ ਕੇ ਹੀ ਆਇਆ ਵਾਂ ਅੰਦਰੋਂ।
ਜਿੱਦਾਂ ਉਹ ਕਹਿੰਦੀ ਆ ਨਾ ਓਦਾਂ ਕਰੀ ਜਾ। ਲੜ ਕੇ ਆਇਆ ਉਹਦੇ ਨਾਲ।
ਉਹ ਕਹਿਣ ਡਈ ਮੈਂ ਪਿੰਡ ਜਾਣਾ ਵਾ, ਤੁਸੀਂ ਕਹਿਣ ਡੇ ਮੇਰਾ ਸੈੱਟ ਲਿਆ ਕੇ ਦੇ, ਤੁਸੀਂ ਤੇ ਫਾਹੇ ਲਾਇਆ ਮੈਨੂੰ ਵਿੱਚ।
ਅੱਛਾ, ਉਹਨੇ ਪਿੰਡ ਜਾਣਾ ਵਾ ਹੁਣ। ਉਹ ਵੀ ਮੈਨੂੰ ਪਤਾ ਲੱਗ ਗਿਆ ਫਿਰ ਵੀ ਉਹਨੇ ਪਿੰਡ ਜਾਣਾ ਕਿਉਂ ਵਾ।
ਲੱਗ ਗਿਆ ਵਾ ਤੇ ਜਾ ਕੇ ਪੁੱਛ ਲਓ ਫਿਰ ਉਹਨੂੰ, ਮੈਨੂੰ ਕੱਲ ਹੀ ਘਸੀਟਦੀਆਂ ਜੇ ਵਿੱਚ।
ਤੇ ਤੇਰੇ ਨਾਲ ਹੀ ਗੱਲ ਕਰਨੀ ਆ, ਕੱਲ ਨੂੰ ਕੋਈ ਗੱਲਬਾਤ ਹੋਈ ਨਾ ਤੂੰ ਕਹਿਣਾ ਸੀ ਮਾਤਾ ਮੈਂ ਘਰ ਵਿੱਚ ਹੀ ਮੇਰੇ ਨਾਲ ਗੱਲ ਕਰਦੀ।
ਉਹ ਮੈਂ ਨਹੀਂ ਤੁਹਾਡੇ ਵਿੱਚ ਆਉਂਦਾ, ਠੀਕ ਆ। ਮੇਰੇ ਭਾਵੇਂ ਇੱਕ ਦੂਜੇ ਦੀਆਂ ਗੁੱਤਾਂ ਪੁੱਟੋ ਹਾਂ ਤੁਸੀਂ।
ਮੇਰੀ ਇੱਕ ਗੱਲ ਸੁਣ ਲਾ, ਮੈਂ ਬਹੁਤੀਆਂ ਗੱਲਾਂ ਕਰਨੀਆਂ ਨਹੀਂ ਜਾਣਦੀ।
ਆਹੋ,
ਇਹਨੂੰ ਕਹਿ ਦੇ ਵੀ ਜਾ ਕੇ ਤਾਂ ਲੈ ਆ ਸਮਾਨ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਮੈਂ ਨੀ ਗਾ ਮਾਤਾ ਕਹਿਣਾ ਕਿਹਨੂੰ ਵੀ, ਠੀਕ ਆ।
ਮੈਂ ਤੇ ਹੱਡਾਂ ਚੋਂ ਕੱਢਣਾ ਹੀ ਸੱਟ।
ਮੈਂ ਤੇ ਤੈਨੂੰ ਵੀ ਕਹਿ ਕਹਿ ਵੇਖ ਲਿਆ ਤੇ ਉਹਨੂੰ ਵੀ ਕਹਿ ਕਹਿ ਵੇਖ ਲਿਆ ਵਾ। ਆਂਢ ਗੁਆਂਢ 'ਚ ਤੁਸੀਂ ਤਮਾਸ਼ਾ ਲਾ ਲਾ ਦੱਸਦੀਆਂ ਜੇ।
ਜਦੋਂ ਕੁੜੀ ਨੂੰ ਕੋਈ ਚੀਜ਼ ਦਿੰਨੇ ਆ ਉਦੋਂ ਇਹਨੂੰ ਮੌਤ ਪੈ ਜਾਂਦੀ ਆ।
ਹੋਰ ਉੱਚੀ ਬੋਲ, ਅਜੇ ਹੌਲੀ ਬੋਲਣ ਡਈ ਆ ਤੂੰ।
ਮੈਨੂੰ ਡਰ ਨਹੀਂ ਉਹਦਾ, ਤੈਨੂੰ ਡਰ ਹੋਊਗਾ। ਤੇਰੀ ਆ ਘਰ ਦੀ, ਮੈਂ ਨੀ ਇਹਨੂੰ ਜਾਣਦੀ ਵੀ ਉਹ ਕੀ ਆ।
ਮੈਂ ਉਹਦੇ ਵੱਲੋਂ ਨਹੀਂ ਕਹਿਣ ਡਿਆ, ਗਵਾਂਢੀ ਵੀ ਸੁਣਦੇ ਆ ਲਾਗੇ ਵੀ ਤਮਾਸ਼ਾ ਲੱਗਾ ਰਹਿੰਦਾ ਇਹਨਾਂ ਘਰ।
ਤੇ ਜਦੋਂ ਘਰ ਦੇ ਵਿੱਚ ਇਹ ਕੰਮ ਹੋਣ ਡਿਆ ਤਾਂ ਗੁਆਂਢੀਆਂ ਸੁਣਨਾ ਹੀ ਆ।
ਓਏ ਅਜੇ ਤੇ ਇੱਕ ਵਿਆਹੁਣਾ ਵਾ, ਜਦੋਂ ਉਹ ਵਿਆਹ ਗਿਆ ਨਾ ਤੂੰ ਤੇ ਮੇਰੇ ਹਿਸਾਬ ਨਾਲ ਸਾਡਾ ਮੰਜਾ ਹੀ ਸੜਕ ਤੇ ਲੈ ਆਉਣਾ ਵਾ।
ਮੰਜਾ ਨੀ ਸੜਕ ਤੇ ਆਉਂਦਾ। ਜੇ ਤਾਂ ਉਹ ਵੀ ਤੁਹਾਡੇ ਵਾਲੇ ਕੰਮ ਕਰਨਗੇ ਨਾ, ਫੇਰ ਤੁਹਾਡਾ ਦੋਵਾਂ ਦਾ ਸੜਕ ਤੇ ਜਾਊਗਾ, ਤੇਰਾ ਇਕੱਲੇ ਦਾ ਨਹੀਂ ਜਾਂਦਾ।
ਮਾਤਾ ਤੂੰ ਕੱਲੀ ਰਹੀ ਆ ਕੋਠੀ 'ਚ, ਫੇਰ ਸੁੱਖ ਮਿਲ ਜੂਗਾ ਤੈਨੂੰ?
ਵੀ ਉਹਨੂੰ ਨਾ ਡੱਕੀ ਤੇ ਮਾਤਾ ਦੇ ਦੁਆਲੇ ਚੜ ਚੰਗਾ। ਮੈਂ ਤੇ ਕਿਹਾ ਤੈਨੂੰ ਦੱਸਦੀ ਆ, ਡੱਕਿਆ ਤੂੰ ਬਹੁਤ ਵਾ।
ਉਹ ਡੱਕਿਆ ਤੇ ਹੈਗਾ ਵਾ ਉਹਨੂੰ ਵੀ।
ਜੇ ਡੈਡੀ ਨੂੰ ਕਹੀਦਾ ਵਾ ਤੇ ਉਹ ਕਹਿੰਦਾ ਉਹਨੂੰ ਪਤਾ ਹੋਊਗਾ।
ਨਾ ਕਾਹਦਾ ਪਤਾ ਹੋਊਗਾ?
ਆਹ।
ਉਹ ਦੱਸ ਕੇ ਗਈ ਆ, ਘਰ ਦੇ ਵਿੱਚ ਰਹਿੰਦੀ ਝੂਠ ਬੋਲ ਕੇ ਗਈ ਆ।
ਜੇ ਮਾਤਾ ਹੁਣ ਉਹ ਗੱਲ ਨਿਬੜੀ ਆ ਨਾ ਤੇ ਨਿਬੜੀ ਰਹਿਣ ਦੇ, ਤੂੰ ਘਰ ਦੇ ਵਿੱਚ ਫੇਰ ਰਫੜ ਪਾ ਕੇ ਬੈਠੀ ਆ।
ਮੈਂ ਨੀ ਉਹਨੀ ਬੜੀ ਰਹਿਣ ਦੇਣੀ। 4 ਤੋਲਿਆਂ ਦਾ ਸੈੱਟ ਵਾ ਤਾਂ ਆਪੇ ਹਿਸਾਬ ਲਾ ਲਾ ਵੀ ਕਿੱਥੇ ਜਾ ਕੇ ਪੈਸੇ ਬਣਦੇ ਆ। ਇਹਨੂੰ ਕਹਿ 50,000 ਲਿਆ ਕੇ ਦਵੇ, ਪੇਕਿਆਂ ਤੋਂ ਦਿੰਦੇ ਭਲਾ ਇਹਨੂੰ?
ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਚੌਵਾਂ ਦਾ ਸੀ ਕਿ ਪੰਜਾਂ ਦਾ ਸੀ। ਜਦੋਂ ਉੱਥੋਂ ਲਿਆ ਕੇ ਦਿੱਤਾ ਸੀ ਤੁਸੀਂ ਮੂੰਹ ਚੁੱਕਿਆ ਤੇ ਸ਼ਹਿਰ ਚਲ ਗਏ। ਹੁਣ ਸਾਨੂੰ ਕੀ ਪਤਾ ਉੱਥੇ ਨਹੀਂ ਦੇ ਆਏ ਤੁਸੀਂ।
ਵੇਖਾਂ ਚਲਾਕੀਆਂ, ਉੱਥੇ ਦੇ ਆਈ ਮੈਂ ਸ਼ਦੈਣ ਹਾਂ।
ਆਹ।
ਅੱਜ ਤੱਕ ਤਾਂ ਕੁਛ ਵੇਚਿਆ ਨਹੀਂ ਮੈਂ, ਸੈੱਟ ਵੇਚ ਆਈ ਉੱਥੇ ਜਾ ਕੇ। ਤੇ ਜੇ ਮੈਂ ਵੇਚਣਾ ਸੀ ਤੇ ਪਾਉਣਾ ਇਹਨੂੰ ਕਿਉਂ ਸੀ?
ਜਾ ਫਿਰ ਲੈ ਲਾ, ਅੰਦਰ ਹੀ ਹੋ ਤੇ ਉਹਨੂੰ ਕਹਿ ਲੈ ਆਵਾ ਪਿੰਡੋਂ ਜਾ ਕੇ।
ਕੋਈ ਗੱਲ ਨਹੀਂ, ਲੱਲੂੰਗੀ ਫਿਰ ਮੈਂ।
ਮੈਂ ਚੱਲਿਆ ਵਾਂ।
ਚੱਲਿਆ ਤੂੰ, ਉਹਦੇ ਨਾਲ ਗੱਲ ਕਰਕੇ ਜਾ। ਚੱਲਿਆ ਜਿਹੜਾ ਤੂੰ। ਮੈਂ ਨੀ ਹੱਦ ਹੋ ਗਈ, ਇਹਦੇ ਵੀ ਤੇਵਰ ਵਿਗੜੇ ਆ। ਮੈਂ ਸ਼ਹਿਰ ਚੱਲਿਆ ਵਾਂ, ਉਹਦੇ ਚ ਗਲਤੀ ਕੱਢਦਾ ਹੀ ਨਹੀਂਗਾ, ਮਾਂ ਨੂੰ ਗਲਤ ਕਹੀ ਜਾਣ ਡਿਆ ਵਾ। ਤਾਂ ਹੀ ਤਾਂ ਸਿਰ ਤੇ ਚੜੀ ਆ, ਤਾਂ ਹੀ ਉਹਨੂੰ ਸਾਡੀ ਪਰਵਾਹ ਨਹੀਂਗੀ। ਕਿੱਦਾਂ ਪਟਰ ਪਟਰ ਬੋਲਦੀ ਗਾੜੀ ਸਾਡੇ।
ਉਹ ਤੂੰ ਚਿੰਤਾ ਨਾ ਕਰ ਯਾਰ, ਤੈਨੂੰ ਕਹਿਤਾ ਫਿਰ ਕਾਹਦੀ ਗੱਲ ਵਾ। ਆਹੋ ਯਾਰ, ਥੋੜੇ ਬਹੁਤੇ ਪੈਸਿਆਂ ਦੀ ਗੱਲ ਸੀ, ਤੈਨੂੰ ਪਤਾ ਇੰਨੇ ਘਰ ਕਿੱਥੇ ਰੱਖੇ ਹੁੰਦੇ ਆ। ਆ ਤੂੰ ਵੀ ਸਿਆਣਾ ਹੀ ਆ। ਹੂੰ, ਕੋਈ ਗੱਲ ਨੀ ਗੀ। ਆਹੋ, ਪੈਲੀ ਤੇਰੀ ਆਪਾਂ ਹੀ ਲੈਣੀ ਆ। ਆਹੋ, ਉਹ ਨਹੀਂ ਯਾਰ, ਤੂੰ ਤੇ ਫੇਰ ਉਹੀ ਗੱਲਾਂ ਕਰਨ ਡਿਆ ਵਾਂ। ਉਹ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਹੁੰਦੇ ਹੁੰਦੇ ਕੰਮ। ਆਹੋ, ਫਿਕਰ ਨਾ ਕਰਿਆ ਕਰ ਮੇਰੇ ਹੁੰਦਿਆਂ। ਹੂੰ, ਠੀਕ ਆ। ਉਹ ਮੇਰੀ ਫਿਰ ਗੱਲ ਤੇ ਸੁਣ ਲਾ, ਇੰਤਜ਼ਾਮ ਇੱਕ ਦੋਵਾਂ ਦਿਨਾਂ ਤੱਕ ਹੋ ਜਾਣਾ ਵਾ, ਐਵੇਂ ਨਾ ਕਿਹਨੂੰ ਹਾਂ ਕਰਦੀ। ਠੀਕ ਆ? ਆਹੋ, ਕੋਈ ਗੱਲ ਨੀ ਗੀ, ਮੈਂ ਡਿਆ ਵਾਂ ਹੱਥ ਪੱਲਾ ਮਾਰਨ ਕਿਤੇ ਨਾ ਕਿਤੇ। ਥੋੜੇ ਬਹੁਤੇ ਤੇ ਹੈਗੇ ਕੋਲ, ਤੇ ਬਾਕੀ ਹੁਣ ਤੈਨੂੰ ਵੀ ਰਕਮ ਚਾਹੀਦੀ ਆ, ਤੂੰ ਵੀ ਮੁੰਡਾ ਬਾਹਰ ਘਲਾਉਣਾ ਵਾ। ਚੱਲ ਠੀਕ ਆ ਫਿਰ। ਆਹੋ, ਓਕੇ ਓਕੇ। ਹਾਏ ਓਏ ਰੱਬਾ, ਟੈਨਸ਼ਨ ਦੇ ਦਿੱਤੀ ਹੈ, ਬੰਦਾ ਕੀ ਕਰੂਗਾ ਹੈਂ। ਜੀਵਨ ਨੂੰ ਕਹਿੰਦੇ ਆ ਜਿਹੜਾ ਮਾੜਾ ਮੋਟਾ ਸੋਨਾ ਹੈਗਾ ਨਾ, ਜਾਂ ਵੇਚ ਦਈਏ ਜਾਂ ਗਹਿਣੇ ਪਾ ਦਈਏ ਤੇ ਫਿਰ ਗੱਲ ਬਣਨੀ ਆ। ਚੱਲ ਯਾਰ, ਵੇਚ ਹੀ ਦਵਾਂਗੇ ਤੇ ਕੁਛ ਨਾ ਕੁਛ ਨਾ ਕੰਮ ਰੋਕ ਆ ਜਾਊਗਾ।
ਤੁਸੀਂ ਬੜੀ ਟੈਨਸ਼ਨ ਵਿੱਚ ਬੈਠੇ ਜੇ, ਕੀ ਗੱਲ ਹੋਈ ਆ?
ਉਹ ਯਾਰ ਟੈਨਸ਼ਨ ਕਾਹਦੀ, ਫੇਰ ਉਹਦਾ ਫੋਨ ਆ ਗਿਆ ਵਾ।
ਅੱਛਾ ਅੱਛਾ, ਪੈਲੀ ਵਾਲੇ ਦਾ?
ਆਹੋ।
ਤੇ ਕੀ ਆਂਦਾ ਵਾ?
ਉਹ ਕਹਿਣ ਡਿਆ ਵੀ ਮੈਂ <clears throat> ਗਾੜੀ ਪੈਸੇ ਦੇਣੇ ਆ ਤੇ ਮੈਨੂੰ ਪੈਸੇ ਛੇਤੀ ਚਾਹੀਦੇ ਆ।
ਲੈ ਦੱਸ, ਐਡੀ ਛੇਤੀ ਆਪਾਂ ਘਰ ਰੱਖੇ ਆ ਜਿਹੜੇ ਕੱਢ ਕੇ ਅਲਮਾਰੀ ਚ ਇਹਨੂੰ ਫੜਾ ਦਈਏ? ਐਡੀ ਵੱਡੀ ਰਕਮ ਆ, ਹੁਣ ਟਾਈਮ ਤੇ ਲੱਗਦਾ ਹੀ ਆ ਨਾ। ਤੁਸੀਂ ਤੇ ਜਾਣ ਕੇ ਫਾਹ ਲੈਣ ਡਏ ਜੇ। ਮੈਂ ਤੁਹਾਨੂੰ ਆਨੀ ਆ, ਛੱਡੋ ਖਹਿੜਾ ਪੈਲੀ ਦਾ, ਰਹਿਣ ਦੋ, ਮੁੜ ਕੇ ਲੈ ਲਾਂਗੇ ਤੇ ਸੌਖੇ ਹੋਵਾਂਗੇ ਤੇ।
ਉਹ ਮੇਰੀ ਗੱਲ ਸੁਣ ਲੈ, ਚੱਲ ਕੋਈ ਨਹੀਂ, ਵੱਧ ਜਾਂਦੀ ਆ, ਐਡੀ ਨਹੀਂ ਗੱਲ ਕੋਈ, ਸੌਦਾ ਮਾੜਾ ਵੀ ਨੀ ਗਾ। ਹੈਂ?
ਸੌਦਾ ਤੇ ਮਾੜਾ ਨੀਗਾ, ਪਰ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਦੇ ਕੇ ਪੈਸੇ ਤੇ ਅਸੀਂ ਤੰਗ ਹੋ ਜਾਣਾ ਜੇ, ਮੁੜ ਕੇ ਕੀ ਕਰਾਂਗੇ?
ਮੇਰੀ ਗੱਲ ਸੁਣ, ਮੇਰੇ ਇੱਕ ਦਿਮਾਗ 'ਚ ਨਾ ਗੱਲ ਆਉਂਦੀ ਆ ਵੀ ਜਿਹੜਾ ਆਪਣੇ ਕੋਲ ਅਸੀਂ ਕਿਹੜੇ ਗਹਿਣੇ ਪਾ ਪਾ ਬਹਿਣ ਡੇ ਆ ਹੈਂ।
ਕੀ ਮਤਲਬ ਤੁਹਾਡਾ ਕਹਿਣ ਦਾ?
ਥੋੜਾ ਘਰ ਮਾੜਾ ਬਹੁਤਾ ਸੋਨਾ ਪਿਆ, ਉਹ ਦੇ ਕੇ ਤੇ ਪੈਸੇ ਹੋਰ ਇਕੱਠੇ ਕਰ ਲਈਏ।
ਸੋਨਾ?
ਆਹੋ।
ਨਹੀਂ ਨਹੀਂ, ਮੈਂ ਨਹੀਂ ਸੋਨਾ ਦੇਣਾ ਆਪਣਾ। ਆਹੋ ਤੇ ਤੁਹਾਡੀਆਂ ਗੱਲਾਂ ਮੈਨੂੰ ਮਾੜੀਆਂ ਲੱਗਦੀਆਂ ਵਾ। ਮਹਾਂ ਤੇ ਸੋਨਾ ਬਣਦਾ ਵਾ, ਪਤਾ ਕਿੰਨਾ ਮਹਿੰਗਾ ਹੋਇਆ ਵਾ।
ਉਹ ਤੇਰੇ ਕੋਲ ਦੋ ਸੈੱਟ ਵਾ। ਹੈਂ?
ਮੈਂ ਨਹੀਂ ਜੀ ਦੇਣਾ ਬਸ।
ਹੈਂ?
ਮੈਂ ਤੁਹਾਨੂੰ ਕਹਿਤਾ, ਮੈਂ ਨਹੀਂ ਜੀ ਦੇਣਾ।
ਦੋਵੇਂ ਸੈੱਟ ਵੇਚ ਦਿੰਦੇ ਆ ਤੇ ਕੋਈ ਨਹੀਂ, ਜਦੋਂ ਗਾਂਹ ਫਿਰ ਬਣਾ ਕੇ ਤੇ।
ਕਿੱਥੇ ਬਣਾ ਜੇ ਹੁਣ? ਪਤਾ ਸੋਨੇ ਨੂੰ ਅੱਗ ਲੱਗੀ ਆ, ਪਤਾ ਕਿੰਨਾ ਹੋ ਗਿਆ ਮਹਿੰਗਾ, ਕਿੱਥੋਂ ਬਣ ਜਾਣਾ ਮੁੜ ਕੇ? ਇੱਕ ਵਾਰੀ ਵੇਚਦੀ ਆ ਨਾ, ਮੁੜ ਕੇ ਚੀਜ਼ ਬਣਦੀ ਨਹੀਂ ਹੁੰਦੀ। ਮੇਰੀ ਗੱਲ ਸੁਣ ਲਓ ਧਿਆਨ ਨਾਲ, ਮੈਂ ਨਹੀਂ ਜੀ ਸੋਨਾ ਦੇਣਾ।
ਚੱਲ ਦੋ ਵੇਚਾਂਗੇ ਤੇ ਕਿਤੇ ਨਾ ਕਿਤੇ ਇੱਕ ਤੇ ਬਣਾ ਹੀ ਲਵਾਂਗੇ, ਔਖੇ ਸੌਖੇ ਹੋ ਗਏ।
ਮੈਨੂੰ ਨੀ ਤੁਹਾਡੀਆਂ ਗੱਲਾਂ ਚੰਗੀਆਂ ਲੱਗਦੀਆਂ। ਮਹਾਂ ਤੇ ਸੋਨਾ ਬਣਦਾ ਵਾ, ਤੁਸੀਂ ਹੁਣ ਕਹਿੰਦੇ ਜੇ ਵੇਚ ਕੇ ਤੇ ਪੈਲੀ ਲੈ ਲਾਂ ਮੈਂ। ਪੈਲੀ ਵਿੱਚ ਛੇਤੀ ਨਾਲ ਪੈਸੇ ਆ ਜਾਣੇ ਜਿਹੜੇ ਉਸ ਵੇਲੇ ਮੈਂ ਸੈੱਟ ਬਣਾ ਲੈਣੇ ਆ। ਮੈਨੂੰ ਨੀ ਤੁਹਾਡੀਆਂ ਗੱਲਾਂ ਚੰਗੀਆਂ ਲੱਗਦੀਆਂ, ਮੈਂ ਨੀ ਜੀ ਸੋਨਾ ਦੇਣਾ ਆਪਣਾ ਆਹ।
ਤੇ ਹੁਣ ਫਿਰ ਕਿਹੜੇ ਖੂਹ 'ਚ ਪੈਣਾ ਈ ਓ ਹੈਂ?
ਕਰੋ ਇੰਤਜ਼ਾਮ।
ਮੈਂ ਆਪਣੀ ਹਾਂ ਕਰ ਬੈਠਾ ਉਧਰ।
ਹਾਂ ਕਰ ਬੈਠੇ ਜੇ ਨਾ, ਆਪਣੀ ਭੈਣ ਨੂੰ ਫੋਨ ਕਰੋ, ਆਪਣੇ ਭਰਾਵਾਂ ਨੂੰ ਕਹੋ। ਮੈਂ ਕੀ ਕਰਾਂ ਮੈਂ?
ਯਾਰ ਉਹ ਤੋਂ ਵੱਧ ਤੋਂ ਵੱਧ ਲੱਖ ਰੁਪਏ ਦੀ ਕੋਈ ਮਦਦ ਕਰ ਦੂਗਾ, ਦੋ ਦੀ ਕਰ ਦੂਗਾ ਹੈਂ। ਇੰਨੇ ਪੈਸੇ ਥੋੜੇ ਕਿਤੇ ਇਕੱਠੇ ਕਰਕੇ ਦੇਣੇ ਆ।
ਮੈਨੂੰ ਨਹੀਂ ਸਮਝ ਆਉਂਦੀ ਤੁਸੀਂ ਕੀ ਕਹਿਣ ਡੇ ਜੇ। ਮਹਾਂ ਤੇ ਚੀਜ਼ ਬਣਦੀ ਆ, ਇੱਕ ਵਾਰੀ ਹੱਥੋਂ ਚੀਜ਼ ਗਵਾ ਜੇ ਮੁੜ ਕੇ ਨਹੀਂ ਮਿਲਦੀ ਹੁੰਦੀ।
ਉਹ ਜਾ ਜਾ ਕਰ ਤੇ ਮੈਂ ਤੇ ਆਖਿਆ ਤੇਰੇ ਨਾਲ ਸਲਾਹ ਕਰਨਾ ਵਾ, ਤੂੰ ਤੇ ਗਾੜੀ ਹੋਰ ਹੀ ਕੰਮ ਡਈ ਕਰਨ ਤੇ।
ਤੁਹਾਡਾ ਧਿਆਨ ਹੁਣ ਮੇਰੇ ਸੋਨੇ ਵੱਲ ਹੋ ਗਿਆ ਵਾ। ਤੁਸੀਂ ਸਲਾਹ ਕੋਈ ਚੰਗੀ ਕਰਿਆ ਕਰੋ ਨਾ, ਸਲਾਹ ਕਰਦੇ ਜੇ ਤੁਸੀਂ। ਆਹ ਕੋਈ ਸਲਾਹ ਹੁੰਦੀ ਆ?
ਚੱਲ ਮੈਂ ਨਾ ਆਪਣੇ ਇੱਕ ਸੱਜਣ ਮਿੱਤਰ ਨੂੰ ਪੁੱਛਦਾ ਵਾਂ ਹੈਂ।
ਚੱਲ ਕਰਕੇ ਵੇਖ ਲਓ ਫੋਨ।
ਆਹੋ, ਮੈਂ ਕਰਕੇ ਫੋਨ ਵੇਖਦਾ ਵਾਂ ਹੈਂ।
ਹਾਏ ਹਾਏ ਰੱਬਾ, ਆਹ ਤੇ ਉਹੀ ਗੱਲ ਹੋ ਗਈ। ਕੀ ਕਰਾਂ ਹੁਣ ਮੈਂ? ਜੇ ਮਨਜਿੰਦਰ ਨੇ ਜ਼ਿਆਦਾ ਹੀ ਖਹਿੜੇ ਪੈ ਗਏ ਵੀ ਸੋਨਾ ਹੀ ਦੇ ਆਪਣਾ, ਤੇ ਸੈੱਟ ਤੇ ਭੈਣ ਲੈ ਗਈ ਆ, ਤੇ ਜੇ ਕਿਤੇ ਇਹ ਪਤਾ ਲੱਗ ਗਿਆ ਨਾ ਵੀ ਭੈਣ ਇਹਦੀ ਨੇ ਸੈੱਟ ਖੜਿਆ ਵਾ, ਇਹ ਬੰਦੇ ਨੇ ਤੇ ਮੈਨੂੰ ਉਹ ਘਰੋਂ ਬਾਹਰ ਕੱਢ ਦੇਣਾ ਵਾ। ਪਈ ਮੁਸੀਬਤ ਅੰਤਰੀ, ਹੁਣ ਕਿੱਧਰ ਨੂੰ ਜਾਵਾਂ? ਹੁਣ ਉਹਨੂੰ ਫੋਨ ਲਾਉਣੀ ਆ ਵੀ ਜਿੱਦਾਂ ਵੀ ਹੁੰਦਾ ਮੇਰਾ ਸੈੱਟ ਦੇ ਕੇ ਜਾ, ਨਹੀਂ ਤੇ ਸਾਡੇ ਘਰ ਤੇ ਸਿਆਪਾ ਪੈ ਜਾਣਾ ਵਾ। ਮੈਂ ਕਿੱਦਾਂ ਛੁੱਟਣਾ ਮੁੜ ਕੇ? ਆਪ ਤੇ ਲੈ ਕੇ ਗਾਂਹ ਹੋਈ ਆ, ਉਦੋਂ ਦਾ ਫੋਨ ਵੀ ਨਹੀਂ ਕੀਤਾ ਜਾ ਕੇ ਇਹਨੇ। ਕੋਈ ਨੀ, ਇਹਨੂੰ ਕਰਨੀ ਆ ਫੋਨ।